ਡੁੱਬਦਿਆਂ ਨੂੰ ਤਾਰਨ ਵਾਲੇ ਹਨ, ਵਿਛੜਿਆਂ ਨੂੰ ਮਿਲਾਉਣ ਵਾਲੇ ਹਨ, ਰੋਂਦਿਆਂ ਨੂੰ ਵਰਾਉਣ ਵਾਲੇ ਹਨ ਤੇ ਵਿਕਾਰੀਆਂ ਨੂੰ ਤਾਰਨ ਵਾਲੇ ਹਨ। ਆਖੋ ਸਤਨਾਮ। ਪਤਿਤ ਪਾਵਨ ਭਗਤ ਵਛਲ, ਭੈ ਹਰਨ ਤਾਰਨ ਤਰਨ। ਸਤਿਗੁਰੂ ਜੀ, ਤੁਸੀਂ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਹੋ। ਭੂਮੀਏ ਚੋਰ ਵਰਗਿਆਂ ਨੂੰ ਤਾਰਨ ਵਾਲੇ ਹੋ, ਸੱਜਣ ਠੱਗ ਵਰਗਿਆਂ ਨੂੰ ਤਾਰਿਆ ਸਤਿਗੁਰੂ ਜੀ। ਤੇ ਮਿਹਰ ਕਰੋ ਫਿਰ ਸਾਨੂੰ ਪਾਪੀਆਂ ਨੂੰ ਵੀ ਤਾਰ ਸਕਦੇ ਹੋ। ਤੁਸੀਂ ਪਤਿਤ ਪਾਵਨ ਹੋ, ਵਿਕਾਰਾਂ ਵਿੱਚ ਡਿੱਗੇ ਹੋਏ ਮਨੁੱਖਾਂ ਨੂੰ ਪਵਿੱਤਰ ਕਰਨ ਦੀ ਸਮਰੱਥਾ ਰੱਖਦੇ ਹੋ। ਤੂੰ ਭਗਤੀ ਭਾਵ ਨਾਲ ਪਿਆਰ ਕਰਨ ਵਾਲਾ ਹੈ, ਤੂੰ ਜੀਵਾਂ ਦੇ ਸਾਰੇ ਡਰ ਦੂਰ ਕਰਨ ਵਾਲਾ ਹੈ, ਤੂੰ ਜੀਵਨ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਲਈ ਜਹਾਜ਼ ਹੈ। ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ ਕਰੀ ਕਿਰਪਾ ਕਿਰਪਾਲੇ। ਸੰਸਾਰ ਸਮੁੰਦਰ ਦੇ ਵਿੱਚ ਸਤਿਗੁਰੂ ਜੀ ਦਾ ਨਾਮ, ਸਤਿਗੁਰੂ ਜੀ ਬੇੜੀ ਹੈ, ਪਰਮਾਤਮਾ ਦਾ ਨਾਮ ਬੇੜੀ ਹੈ। ਸਤਿਗੁਰੂ ਜੀ ਮਲਾਹ ਹਨ ਤਾਰਨ ਵਾਲੇ। ਨੈਣ ਤਿਪਤੇ ਦਰਸ ਪੇਖ ਜਸ ਤੋਖ ਸੁਨਤ ਕਰਨ, ਕਿ ਤੇਰਾ ਦਰਸ਼ਨ ਕਰਕੇ ਹੀ ਅੱਖਾਂ ਰੱਜਦੀਆਂ ਨੇ, ਸੰਸਾਰ ਦੇਖ ਕੇ ਅੱਖਾਂ ਨਹੀਂ ਰੱਜਦੀਆਂ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਸਾਰੀ ਜ਼ਿੰਦਗੀ ਬੀਤ ਜਾਂਦੀ ਹੈ, ਨਿਗਾਹ ਘਟ ਜੇ ਤੇ ਬੰਦਾ ਕਹਿੰਦਾ ਵੀ ਐਨਕ ਲਵਾ ਦਿਓ, ਦੁਨੀਆ ਹੋਰ ਦੇਖਣੀ ਹੈ, ਸੰਸਾਰ ਹੋਰ ਦੇਖਣਾ ਕਦੇ। ਮਨ ਕਦੇ ਨਹੀਂ ਅੱਕਦਾ ਸੰਸਾਰ ਵੇਖਣੋਂ। ਇਹ ਜੇ ਅੱਖਾਂ ਰੱਜਦੀਆਂ ਨੇ ਤੇ ਨੈਣ ਤਿਪਤੇ ਦਰਸ ਪੇਖ, ਤੇਰਾ ਦਰਸ਼ਨ ਕਰਕੇ ਮੇਰੀਆਂ ਅੱਖਾਂ ਰੱਜ ਜਾਂਦੀਆਂ ਨੇ, ਮੇਰੇ ਕੰਨ ਤੇਰਾ ਜਸ ਸੁਣ ਕੇ ਠੰਡ ਹਾਸਲ ਕਰਦੇ ਐ। ਨਿੰਦਿਆ ਸੁਣ ਕੇ ਕੰਨਾਂ 'ਚ ਠੰਡ ਨਹੀਂ ਪੈਣੀ, ਵਿਕਾਰ ਵੇਖ ਕੇ ਅੱਖਾਂ ਨਹੀਂ ਪਵਿੱਤਰ ਹੋਣੀਆਂ। ਕਿਤੇ ਪੜ੍ਹਿਆ ਕਰ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਹੇ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਤੇਰੀਆਂ ਅੱਖਾਂ ਵਿੱਚ ਵਾਹਿਗੁਰੂ ਜੀ ਨੇ ਜੋਤ ਧਰੀ।
ਤੇ ਰੌਸ਼ਨੀ ਮਿਲਦੀ ਹੈ। ਕਿਤੇ ਸਿਰ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਥੋੜ੍ਹੀ ਜਿਹੀ ਸੱਟ ਵੀ ਲੱਗ ਜਾਏ ਨਾ, ਤੇ ਡਾਕਟਰਾਂ ਨੂੰ ਕਹਿਣਾ ਪੈਂਦਾ ਹੈ ਕਿ ਤੇਰੀ ਨਿਗਾਹ ਹੁਣ ਵਾਪਸ ਨਹੀਂ ਆ ਸਕਦੀ, ਕਿਉਂਕਿ ਤੇਰੀ ਨਿਗਾਹ ਪਿੱਛੋਂ ਚਲੀ ਗਈ ਹੈ। ਉਹਨੇ ਜੋਤ ਦਿੱਤੀ ਹੈ ਪ੍ਰਮਾਤਮਾ ਨੇ। ਸੁਣਿਆ ਸੀ ਨਾ ਵੀ ਜਿੰਦ, ਪ੍ਰਾਣ, ਦਿਮਾਗ, ਸਰੀਰ। ਕਿਉਂ ਬਾਰ-ਬਾਰ ਕਹਿਣਾ ਪੈਂਦਾ ਵੀ ਉਹਦਾ ਸ਼ੁਕਰਾਨਾ ਕਰਨਾ ਨਾ ਭੁੱਲਿਆ ਕਰ। ਸ਼ੁਕਰਾਨਾ ਕਰਨ ਹੀ ਆਉਂਦੇ ਆਪਾਂ ਤੇ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਪਾਪਾਂ ਦੇ ਭਰੇ ਹੋਏ ਆ। ਪਰ ਐ ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਧੰਨ ਹੈ ਜੋ ਪਾਪੀਆਂ ਨੂੰ ਵੀ ਪ੍ਰਸ਼ਾਦਾ ਦੇ ਰਿਹਾ ਹੈ। ਕਲਯੁਗ ਦੇ ਵਿੱਚ ਉਹ ਬਹੁਤ ਵੱਡਾ ਸੂਰਮਾ ਹੈ, ਸਤਿਗੁਰੂ ਜੀ ਕਹਿੰਦੇ ਆ, ਜੋ ਪਰਮਾਤਮਾ ਦੀ ਭਗਤੀ ਕਰਦਾ, ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਹੈ। ਵੈਸੇ ਸੂਰਮਾ ਉਹਨੂੰ ਮੰਨਿਆ ਜਾਂਦਾ ਜੋ ਜੰਗਾਂ ਵਿੱਚ ਯੁੱਧ ਕਰਦਾ ਹੈ, ਜੰਗਾਂ ਵਿੱਚ ਲੜਦਾ ਹੈ। ਪਰ ਅੱਜ ਉਹੀ ਸੂਰਮਾ ਹੈ ਜਿਹੜਾ ਆਪਣੇ ਮਨ ਨਾਲ ਝਗੜਾ ਕਰਦਾ ਹੈ, ਆਪਣੇ ਮਨ ਨੂੰ, ਆਪਣੇ ਮਨ ਦੀਆਂ ਵਾਂਗਾਂ ਨੂੰ ਮਾੜੇ ਪਾਸਿਆਂ ਕੰਨੀਓਂ ਮੋੜ ਲੈਂਦਾ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਪਾਤਸ਼ਾਹ ਕਹਿੰਦੇ ਆ, ਉਹ ਸੂਰਮਾ ਹੈ ਕਲਯੁਗ ਦੇ ਵਿੱਚ ਜਿਹਨੂੰ ਨਾਮ ਦਾ ਰੰਗ ਲੱਗਿਆ ਹੋਇਆ। ਆਖੋ ਸਤਨਾਮ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਜੁਰਤ ਕਿੱਥੋਂ ਆਉਂਦੀ ਹੈ, ਕਿਰਪਾ ਕਿੱਥੋਂ ਹੁੰਦੀ ਹੈ? ਇਹ ਸਭ ਪੂਰੇ ਗੁਰੂ ਦੀ ਕਿਰਪਾ ਹੈ। ਨੈਣ ਤ੍ਰਿਪਤੇ ਦਰਸ ਪੇਖ ਜਸ ਤੋਕ ਸੁਨਤ ਕਰਨ, ਕੰਨ ਤੇਰਾ ਜਸ ਸੁਣ ਕੇ ਠੰਡ ਹਾਸਲ ਕਰਦੇ ਹੈ। ਪ੍ਰਾਣਨਾਥ ਅਨਾਥ ਦਾਤੇ ਦੀਨ ਗੋਬਿੰਦ ਸਰਨ। ਹੇ ਜੀਵਾਂ ਦੇ ਪ੍ਰਾਣਾਂ ਦੇ ਮਾਲਕ ਨਾਥ, ਅਨਾਥਾਂ ਦੇ ਦਾਤੇ, ਦੀਨਾਂ ਦੇ ਦਾਤੇ, ਹੇ ਗੋਬਿੰਦ, ਮੈਂ ਤੇਰੀ ਸ਼ਰਨ ਵਿੱਚ ਆ ਗਿਆ ਹਾਂ ਤੇ ਹੁਣ ਤੂੰ ਮੇਰੇ ਤੇ ਕਿਰਪਾ ਕਰ। ਆਖੋ ਸਤਨਾਮ। ਆਸ ਪੂਰਨ ਦੂਖ ਬਿਨਾਸਨ, ਗਹੀ ਓਟ ਨਾਨਕ ਹਰ ਚਰਨ। ਜੀਵਾਂ ਦੀਆਂ ਆਸਾਂ ਪੂਰਨ ਕਰਨ ਵਾਲੇ, ਹੇ ਸਭ ਦੇ ਦੁੱਖ ਨਾਸ ਕਰਨ ਵਾਲੇ, ਮੈਂ ਤੇਰੀ ਓਟ ਲਈ ਹੈ, ਮੈਨੂੰ ਹੋਰ ਕੋਈ ਓਟ ਨਹੀਂ ਹੈ।
ਮੈਂ ਹੋਰ ਥਾਉ ਨਾਹੀ, ਜਿਸ ਪੈ ਕਰਹੁ ਬੇਨੰਤੀ। ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਮੇਰਾ ਦੁੱਖ ਸੁੱਖ ਤੇਰੇ ਪਾਸ ਹੈ, ਮੈਨੂੰ ਹੋਰ ਥਾਂ ਨਹੀਂ ਹੈ ਜਿੱਥੇ ਮੈਂ ਜਾ ਕੇ ਆਪਣਾ ਸਿਰ ਝੁਕਾ ਸਕਾਂ, ਜਿੱਥੇ ਜਾ ਕੇ ਮੈਂ ਮੱਥਾ ਟੇਕ ਸਕਾਂ। ਪ੍ਰਾਣ ਨਾਥ ਅਨਾਥ ਦਾਤੇ ਦੀਨ ਗੋਬਿੰਦ ਸਰਨ ਆਸ ਪੂਰਨ, ਦੂਖ ਬਿਨਾਸਨ ਗਹੀ ਓਟ ਨਾਨਕ ਹਰ ਚਰਨ। ਕਾਨੜਾ ਮਹੱਲਾ ਪੰਜਵਾਂ। ਚਰਨ ਸ਼ਰਨ ਦਿਆਲ ਠਾਕੁਰ ਆਣ ਨਾਹੀ ਜਾਏ। ਹੇ ਦਇਆ ਦੇ ਘਰ, ਦਇਆ ਦੇ ਸੋਮੇ ਪ੍ਰਮਾਤਮਾ ਪ੍ਰਭੂ, ਮੈਂ ਤੇਰੀ ਸ਼ਰਨ ਵਿੱਚ ਚੱਲ ਕੇ ਆਇਆ ਹਾਂ। ਇਸ ਦੁਨੀਆ ਦੇ ਵਿਕਾਰਾਂ ਤੋਂ ਬਚਣ ਲਈ ਤੈਥੋਂ ਬਿਨਾ ਮੈਨੂੰ ਹੋਰ ਕੋਈ ਥਾਂ ਨਹੀਂ ਹੈ। ਗੁਰੂ ਹੀ ਹੈ ਨਾ ਜੋ ਸਿੱਧਾ ਰਸਤਾ ਦਿਖਾ ਸਕਦਾ ਹੈ ਵੀ ਭਾਈ ਤੂੰ ਇੱਧਰ ਜਾਣਾ, ਇੱਧਰ ਨਹੀਂ ਜਾਣਾ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦਇਆ ਕਰਦੇ ਆ, ਦਇਆ ਦੇ ਘਰ ਹਨ। ਤੈਥੋਂ ਬਿਨਾ ਮੈਨੂੰ ਹੋਰ ਕੋਈ ਰਸਤਾ ਨਹੀਂ ਹੈ, ਤੂੰ ਕਿਰਪਾ ਕਰ, ਤੂੰ ਬਖਸ਼ਿਸ਼ ਕਰ। ਪਤਿਤ ਪਾਵਨ ਬਿਰਦ ਸੁਆਮੀ, ਉਦਰ ਤੇ ਹਰ ਧਿਆਏ। ਤੁਸੀਂ ਤੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਹੋ, ਮੁੱਢ ਕਦੀਮਾਂ ਤੋਂ ਤੁਹਾਡਾ ਸੁਭਾਅ ਹੈ। ਤੇਰਾ ਨਾਮ ਸਿਮਰ ਸਿਮਰ ਕੇ ਅਨੇਕਾਂ ਜੀਵ ਇਸ ਸੰਸਾਰ ਤੋਂ ਪਾਰ ਲੰਘ ਗਏ ਹਨ, ਕਿਉਂਕਿ ਇਹ ਬਿਰਦ ਹੈ ਗੁਰੂ ਘਰ ਦਾ, ਇਹ ਨਿਸ਼ਾਨੀਆਂ ਨੇ। ਇੱਥੇ ਤਨ ਦੇ ਭੁੱਖੇ ਨੂੰ ਭੋਜਨ ਮਿਲਦਾ ਹੈ, ਮਨ ਦੇ ਭੁੱਖੇ ਨੂੰ ਭਜਨ ਮਿਲਦਾ ਹੈ, ਨਿਰਵਸਤਰ ਨੂੰ ਵਸਤਰ ਮਿਲਦੇ ਆ ਤੇ ਪਾਪੀਆਂ ਨੂੰ ਵੀ ਸਤਿਗੁਰੂ ਜੀ ਗਲੇ ਨਾਲ ਲਾਉਂਦੇ ਆ। ਇਹ ਬਿਰਦ ਸੁਆਮੀ ਸੰਦਾ, ਇਹ ਬਿਰਦ ਹੈ ਅਕਾਲ ਪੁਰਖ ਦਾ। ਜਦੋਂ ਵੀ ਕੋਈ ਸਤਿਗੁਰਾਂ ਦੇ ਚਰਨਾਂ ਵਿੱਚ ਆਉਂਦਾ ਸੀ ਤੇ ਸਤਿਗੁਰੂ ਜੀ ਉਹਨੂੰ ਗਲੇ ਨਾਲ ਲਾ ਲੈਂਦੇ ਸੀ। ਇਸੇ ਤਰ੍ਹਾਂ ਇਹ ਤੇਰਾ ਸੁਭਾਅ ਹੈ ਕਿ ਤੂੰ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਮੁੱਢ ਕਦੀਮਾਂ ਤੋਂ ਤੇਰਾ ਸੁਭਾਅ ਹੈ। ਤੇਰਾ ਨਾਮ ਸਿਮਰ ਸਿਮਰ ਕੇ ਅਨੇਕਾਂ ਜੀਵ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ ਹਨ। ਸੰਸਾਰ ਗਾਰ ਵਿਕਾਰ ਸਾਗਰ, ਪਤਿਤ ਮੋਹ ਮਾਨ ਅੰਧ। ਹੇ ਅਕਾਲ ਪੁਰਖ, ਜਗਤ ਵਿਕਾਰਾਂ ਦੀ ਜਿੱਲਣ ਹੈ, ਵਿਕਾਰਾਂ ਦਾ ਸਮੁੰਦਰ ਹੈ ਜਗਤ ਸੰਸਾਰ, ਕਾਲਖ ਹੀ ਕਾਲਖ ਹੈ। ਤੇ ਮਾਇਆ ਦੇ ਮੋਹ ਅਤੇ ਮਾਨ ਨਾਲ ਅੰਨ੍ਹੇ ਹੋਏ ਜੀਵ ਇਸ ਵਿੱਚ ਡਿੱਗ ਰਹੇ ਹਨ, ਪਤਾ ਨਹੀਂ ਲੱਗਦਾ। ਕਿਉਂਕਿ ਜਦੋਂ ਮਨੁੱਖ ਗਾਫਲਤਾ ਦੀ ਨੀਂਦ ਵਿੱਚ ਸੌਂ ਜਾਂਦਾ ਹੈ, ਉਹਨੂੰ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਜਗਤ ਵਿਕਾਰਾਂ ਦੀ ਜਿੱਲਣ ਹੈ, ਵਿਕਾਰਾਂ ਦਾ ਸਮੁੰਦਰ ਹੈ, ਤੇ ਇਸ ਸੰਸਾਰ ਰੂਪੀ ਮਾਇਆ ਦੇ ਮੋਹ ਅਤੇ ਮਾਨ ਨਾਲ ਅੰਨ੍ਹੇ ਹੋਏ ਜੀਵ ਇਸ ਵਿੱਚ ਡਿੱਗ ਪੈਂਦੇ ਹਨ। ਕੱਲ੍ਹ ਸੁਣਿਆ ਸੀ ਨਾ ਵੀ ਟੋਏ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ। ਜਨਮ ਤੋਂ ਲੈ ਕੇ ਮੌਤ ਤੱਕ ਦਾ ਜਦੋਂ ਰਸਤਾ ਤੈਅ ਕਰਦੇ ਆ ਤਾਂ ਰਸਤੇ ਵਿੱਚ ਟੋਏ ਆਉਂਦੇ ਆ। ਜਿਵੇਂ ਕਈ ਵਾਰੀ ਆਪਾਂ ਰਸਤਾ ਤੈਅ ਕਰਦੇ ਆ, ਕਿਸੇ ਨੂੰ ਪੁੱਛਦੇ ਆ ਤੇ ਸਿਆਣਾ ਬੰਦਾ ਸਾਨੂੰ ਸਹੀ ਰਸਤਾ ਦੱਸ ਦਿੰਦਾ ਕਿ ਇੱਧਰ ਟੋਏ ਆ ਭਾਈ, ਤੂੰ ਇੱਧਰ ਸਾਫ਼ ਰਸਤਾ ਚਲਿਆ ਜਾ। ਗੁਰੂ ਦੀ ਸ਼ਰਨ ਵਿੱਚ ਆਉਣ ਦਾ ਇਹੀ ਲਾਭ ਹੈ ਕਿ ਗੁਰੂ ਜੀ ਸਾਨੂੰ ਸਿੱਧਾ ਰਸਤਾ ਦੱਸਦੇ ਆ। ਇਹ ਵਿਕਾਰਾਂ ਰੂਪੀ ਟੋਇਆਂ ਵਿੱਚ ਡਿੱਗਣੋਂ ਸਤਿਗੁਰੂ ਜੀ ਆਪਣਾ ਉਪਦੇਸ਼ ਦੇ ਕੇ ਸਾਨੂੰ ਬਚਾ ਲੈਂਦੇ ਆ। ਆਖੋ ਸਤਨਾਮ। ਬਿਕਲ ਮਾਇਆ ਸੰਗ ਧੰਦ, ਮਾਇਆ ਦੇ ਝਮੇਲਿਆਂ ਨਾਲ ਵਿਆਕੁਲ ਹੋਏ ਰਹਿੰਦੇ ਆ। ਝਮੇਲਿਆਂ ਵਿੱਚ ਵਿਆਕੁਲ ਹੋਈ ਪਈ ਆ ਲੋਕਾਈ, ਵਿਆਕੁਲ ਹੋਏ ਪਏ ਆ ਲੋਕ। ਨਾਮ ਨਾਲੋਂ ਟੁੱਟ ਕੇ ਹਰ ਬੰਦਾ ਚਿੰਤਾ ਵਿੱਚ ਹੈ, ਹਰ ਬੰਦਾ ਫਿਕਰ ਵਿੱਚ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਬਿਕਲ ਮਾਇਆ ਸੰਗ ਧੰਦ, ਇਹ ਮਾਇਆ ਦੇ ਝਮੇਲਿਆਂ ਨਾਲ ਵਿਆਕੁਲ ਹੋਇਆ ਪਿਆ ਹੈ, ਪਰ ਕੀ ਕਰੇ? ਮਹਾਰਾਜ ਕਹਿੰਦੇ ਆ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਇੱਕ ਦਿਨ ਦਾ ਸੁੱਖ ਨਹੀਂ, ਦੋ ਦਿਨ ਦਾ ਸੁੱਖ ਨਹੀਂ, ਜੇ ਤੂੰ ਸਦਾ ਵਾਸਤੇ ਸੁੱਖ ਚਾਹੁੰਦਾ ਹੈ ਤਾਂ ਸ਼ਰਨ ਰਾਮ ਕੀ ਲੇਹ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਗੁਰੂ ਦੀ ਸ਼ਰਨ ਵਿੱਚ ਆ ਜਾ। ਆਖੋ ਸਤਨਾਮ। ਨਹੀਂ ਤੇ ਵਿਆਕੁਲ ਹੋਈ ਪਈ ਹੈ ਸ੍ਰਿਸ਼ਟੀ। ਵਿਆਕੁਲ ਮਾਇਆ ਸੰਗ ਧੰਦ, ਕਰ ਗਹੇ ਪ੍ਰਭ ਆਪ ਕਾਢੋ, ਰਾਖ ਲੇਹੁ ਗੋਵਿੰਦ ਰਾਏ। ਇਹਨਾਂ ਦਾ ਹੱਥ ਫੜ ਕੇ, ਹੇ ਪ੍ਰਮਾਤਮਾ, ਤੂੰ ਆਪ ਇਹਨਾਂ ਨੂੰ ਇਸ ਚਿੱਕੜ ਵਿੱਚੋਂ, ਮੋਹ ਦੇ ਚਿੱਕੜ ਵਿੱਚੋਂ ਕੱਢ ਸਕਦਾ ਹੈ। ਤੂੰ ਆਪ ਇਹਨਾਂ ਦੀ ਰੱਖਿਆ ਕਰ ਸਕਦਾ ਹੈ। ਅਨਾਥ ਨਾਥ ਸਨਾਥ ਸੰਤਨ, ਕੋਟ ਪਾਪ ਬਿਨਾਸ।
ਹੇ ਅਨਾਥਾਂ ਦੇ ਨਾਥ, ਹੇ ਸੰਤਾਂ ਦੇ ਸਹਾਰੇ, ਜੀਵਾਂ ਦੇ ਕਰੋੜਾਂ ਪਾਪ ਨਾਸ ਕਰਨ ਵਾਲੇ, ਮਨ ਦਰਸ਼ਨੈ ਕੀ ਪਿਆਸ। ਮੇਰੇ ਮਨ ਵਿੱਚ ਵੀ ਤੇਰੇ ਦਰਸ਼ਨ ਦੀ ਤਾਂਘ ਹੈ, ਪਿਆਸ ਹੈ। ਪ੍ਰਭ ਪੂਰਨ ਗੁਣ ਤਾਸ। ਹੇ ਗੁਣਾਂ ਦੇ ਖਜ਼ਾਨੇ ਪਰਮਾਤਮਾ, ਬੰਦਾ ਗੁਣ ਲੱਭਦਾ ਨਾ ਵੀ ਕਿਤੋਂ ਚੰਗੇ ਗੁਣ ਮਿਲਣ, ਚੰਗੇ ਗੁਣ ਮੈਂ ਗ੍ਰਹਿਣ ਕਰਾਂ, ਤੇ ਫਿਰ ਗੁਰੂ ਗੁਣਾਂ ਦਾ ਖਜ਼ਾਨਾ ਜਿੰਨੇ ਮਰਜ਼ੀ ਧਾਰਨ ਕਰ ਲੈ। ਆਖੋ ਸਤਨਾਮ। ਪ੍ਰਭ ਪੂਰਨ ਗੁਣ ਤਾਸ, ਕਿਰਪਾਲ ਦਿਆਲ ਗੋਪਾਲ ਨਾਨਕ, ਹਰ ਰਸਨਾ ਗੁਣ ਗਾਏ। ਹੇ ਕਿਰਪਾਲ, ਹੇ ਦਿਆਲ, ਹੇ ਗੋਪਾਲ, ਮਿਹਰ ਕਰ ਨਾਨਕ ਦੀ ਜੀਭ ਤੇਰੇ ਗੁਣ ਗਾਉਂਦੀ ਰਵੇ। ਗੁਰੂ ਨਾਨਕ ਦੇਵ ਜੀ, ਐਸੀ ਮਿਹਰ ਕਰ ਸੱਚੇ ਪਾਤਸ਼ਾਹ, ਆ ਜੀਭ ਜਿਹੜੀ ਨਿੰਦਿਆ ਕਰਦੀ ਥੱਕਦੀ ਨਹੀਂ, ਕਿਰਪਾ ਕਰ ਇਹ ਤੇਰੇ ਗੁਣ ਗਾਉਣ ਲੱਗ ਜੇ। ਆਖੋ ਸਤਨਾਮ। ਕਾਨੜਾ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਵਾਰ ਵਾਰੋ ਅਨਕ ਡਾਰੋ। ਹੇ ਸਖੀ, ਮੈਂ ਹੋਰ ਅਨੇਕਾਂ ਸੁੱਖ ਵਾਰਦੀ ਹਾਂ, ਸਦਕੇ ਰਹਿੰਦੀ ਹਾਂ। ਸੁਖ ਪ੍ਰਿਅ ਸੁਹਾਗ ਪਲਕ ਰਾਤ, ਕਿ ਪਤੀਵਰਤਾ ਇਸਤਰੀ ਵਾਂਗ ਮੈਂ ਪਿਆਰੇ ਪ੍ਰਭੂ ਪਤੀ ਦੇ ਸੁਹਾਗ ਦੇ ਰਾਤ ਦੇ ਸੁੱਖ ਤੋਂ ਸਭ ਕੁਝ ਵਾਰਨ ਵਾਸਤੇ ਤਿਆਰ ਹਾਂ, ਕਿ ਪ੍ਰਭੂ ਪਤੀ ਦੇ ਪ੍ਰੇਮ ਦਾ ਜੋ ਸੁੱਖ ਹੈ ਉਹ ਤੋਂ ਮੈਂ ਸਭ ਕੁਝ ਵਾਰਦੀ ਹਾਂ। ਮੈਂ ਦੇਖ ਲਿਆ, ਇਹੋ ਜਿਹਾ ਸੁੱਖ ਕਿਤੇ ਨਹੀਂ ਹੈ। ਆਖੋ ਸਤਨਾਮ। ਮੈਂ ਵੇਖ ਵੀ ਲਿਆ, ਪਰ ਨਹੀਂ, ਪਤੀ ਰੂਪ ਪਰਮੇਸ਼ਵਰ ਦੀ ਸੇਜ ਤੋਂ ਬਿਨਾਂ ਸੁੱਖ ਨਹੀਂ ਹੈ। ਕਨਕ ਮੰਦਰ ਪਾਟ ਸੇਜ ਸਖੀ, ਮੋਹਿ ਨਾਹੇ ਇਨ ਸਿਉ ਤਾਤ। ਸੋਨੇ ਦੇ ਮਹਿਲ ਅਤੇ ਰੇਸ਼ਮੀ ਕੱਪੜਿਆਂ ਦੀ ਸੇਜ, ਇਹਨਾਂ ਨਾਲ ਮੈਨੂੰ ਕੋਈ ਲਗਨ ਨਹੀਂ ਹੈ, ਮੈਨੂੰ ਸੁੱਖ ਨਹੀਂ ਦੇ ਸਕੇ, ਅੰਦਰ ਸ਼ਾਂਤੀ ਨਹੀਂ ਹੈ। ਕਨਕ ਮੰਦਰ ਪਾਟ ਸੇਤੀ ਸਖੀ, ਮੋਹਿ ਨਾਹੇ ਇਨ ਸਿਉ ਤਾਤ। ਸੋਨੇ ਦੇ ਮਹਿਲ ਅਤੇ ਰੇਸ਼ਮੀ ਕੱਪੜਿਆਂ ਦੀ ਸੇਜ, ਇਹਨਾਂ ਨਾਲ ਮੈਨੂੰ ਲਗਨ ਨਹੀਂ। ਮੁਕਤ ਲਾਲ ਅਨਕ ਭੋਗ, ਬਿਨ ਨਾਮ ਨਾਨਕ ਹਾਤ। ਮੋਤੀ ਹੀਰੇ ਮਾਇਕ ਪਦਾਰਥਾਂ ਦੇ ਅਨੇਕਾਂ ਭੋਗ ਪਰਮਾਤਮਾ ਦੇ ਨਾਮ ਤੋਂ ਬਿਨਾਂ ਆਤਮਿਕ ਮੌਤ ਦਾ ਕਾਰਨ ਹਨ। ਭਾਵ ਜੀਵ ਕੋਲੇ ਨਾਮ ਨਹੀਂ ਹੈ, ਸਭ ਕੁਛ ਹੈ ਤੇ ਮਰਿਆ ਹੋਇਆ।
ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸਤਿਗੁਰੂ ਜੀ ਕਹਿੰਦੇ, ਅਤ ਸੁੰਦਰ ਕਿੰਨਾ ਵੀ ਸੋਹਣਾ ਕਿਉਂ ਨਾ ਹੋਵੇ, ਕੁਲੀਨ ਉੱਚੀ ਕੁਲ ਵਿੱਚ ਪੈਦਾ ਹੋਇਆ ਹੋਵੇ, ਅਤ ਸੁੰਦਰ ਕੁਲੀਨ ਚਤੁਰ ਬੜਾ ਹੋਵੇ, ਗੱਲਾਂ ਬਾਤਾਂ ਬੜੀਆਂ ਜਾਣਦਾ ਹੋਵੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ, ਮੁਖ ਦਾ ਗਿਆਨ ਰੱਖਦਾ ਹੋਵੇ, ਮੁਖ ਗਿਆਨੀ ਧਨਵੰਤ ਧਨੀ ਬੜਾ ਹੋਵੇ, ਐਨੇ ਗੁਣ ਹੁੰਦੇ ਹੋਏ ਜੇ ਉਹਦੇ ਨਾਲ ਪ੍ਰੀਤ ਨਹੀਂ, ਜੁੜਿਆ ਨਹੀਂ ਹੋਇਆ, ਤਾਂ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਤਾਂ ਮਹਾਰਾਜ ਕਹਿੰਦੇ ਮਰਿਆ ਹੋਇਆ ਸਮਝੋ। ਆਖੋ ਸਤਨਾਮ। ਕਨਕ ਮੰਦਰ ਪਾੜ ਸੇਜ ਸਖੀ ਮੋਹਿ ਨਾਹਿ ਇਨ ਸਿਉ ਤਾਤ, ਮੁਕਤ ਲਾਲ ਅਨਕ ਭੋਗ ਬਿਨ ਨਾਮ ਨਾਨਕ ਹਾਤ। ਨਾਮ ਤੋਂ ਬਿਨਾਂ ਇਹ ਆਤਮਿਕ ਮੌਤ ਦਾ ਕਾਰਨ ਹਨ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿਅ ਸੰਗ ਸੂਖ ਵਿਹਾਤ। ਇਸ ਵਾਸਤੇ ਐ ਸਖੀ, ਰੁੱਖੀ ਰੋਟੀ ਖਾਣੀ ਅਤੇ ਭੁੰਜੇ ਸੌਣਾ ਚੰਗਾ ਹੈ, ਕਿਉਂਕਿ ਪਿਆਰੇ ਪ੍ਰਭੂ ਦੀ ਸੰਗਤ ਵਿੱਚ ਜ਼ਿੰਦਗੀ ਸੁੱਖ ਵਿੱਚ ਬੀਤਦੀ ਹੈ। ਭਾਵੇਂ ਰੁੱਖੀ ਖਾਣੀ ਪਵੇ, ਭਾਵੇਂ ਭੁੰਜੇ ਸੌਣਾ ਪਵੇ, ਪਰ ਜੇ ਪਿਆਰੇ ਪ੍ਰਭੂ ਪ੍ਰੀਤ ਦੀ, ਪ੍ਰਭੂ ਦੀ ਮੈਨੂੰ ਸੰਗਤ ਮਿਲ ਰਹੀ ਆ, ਤਾਂ ਮੇਰਾ ਜੀਵਨ ਸੁੱਖਾਂ ਵਿੱਚ ਬੀਤ ਰਿਹਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਵਰਤਾ ਰਹੇ ਸਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।